ਸਟੈਚੂ ਹੈ, ਉਹਨਾਂ ਦੇ ਹੱਥ ਦੇ ਵਿੱਚ ਜੋ ਸੰਵਿਧਾਨ ਹੈ, ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਬਾਬਾ ਸਾਹਿਬ ਜੀ ਦੇ ਲਗਾ ਲਗਾ ਕੇ ਆਪਣਾ ਜੋ ਹੈ ਰੋਸ ਪ੍ਰਦਰਸ਼ਨ ਕਰ ਰਹੇ ਹੈ। ਇਹ ਰੋਸ ਪ੍ਰਦਰਸ਼ਨ ਅਗਾਂਹ ਵੀ ਹੋਏਗਾ, ਜਿੰਨੀ ਦੇਰ ਤੱਕ ਜੋ ਇਹ ਕਰਨ ਹੋਇਆ ਹੈ, ਇਹਨੂੰ ਉਜਾਗਰ ਨਹੀਂ ਕੀਤਾ ਜਾਂਦਾ, ਇਹਦੇ ਪ੍ਰਤੀ ਜੋ ਸਾਡਾ ਰੋਸ ਹੈ, ਉਹ ਲਗਾਤਾਰ ਚੱਲੇਗਾ। ਜਿਸ ਤਰ੍ਹਾਂ ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ
ਜਿੰਨੇ ਸੁੱਤੀ ਕੌਮ ਜਗਾਈ, ਬਾਬਾ ਸਾਹਿਬ ਤੇਰੀ ਨੇਕ ਕਮਾਈ, ਜਿੰਨੇ ਸੁੱਤੀ ਕੌਮ ਜਗਾਈ, ਬਾਬਾ ਸਾਹਿਬ ਤੇਰੀ ਨੇਕ ਕਮਾਈ, ਜਿੰਨੇ ਸੁੱਤੀ ਕੌਮ ਜਗਾਈ, ਬਾਬਾ ਸਾਹਿਬ ਤੇਰੀ ਨੇਕ ਕਮਾਈ, ਜਿੰਨੇ ਸੁੱਤੀ ਕੌਮ ਜਗਾਈ, ਬਾਬਾ ਸਾਹਿਬ ਤੇਰੀ ਨੇਕ ਕਮਾਈ, ਜਿੰਨੇ ਸੁੱਤੀ ਕੌਮ ਜਗਾਈ, ਬਾਬਾ ਸਾਹਿਬ ਤੇਰੀ ਨੇਕ ਕਮਾਈ, ਜਿੰਨੇ ਸੁੱਤੀ ਕੌਮ ਜਗਾਈ, ਬਾਬਾ ਸਾਹਿਬ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੀਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੀਬਾ ਤੇਰੀ ਸੋਚ ਤੇ ਠੋਕ ਕੇ, ਬੀਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੀਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੀਬਾ ਤੇਰੀ ਸੋਚ ਤੇ, ਬੀਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੀਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਨੇਕ ਕਮਾਈ,
ਜਿੰਨੇ ਸੁੱਤੀ ਕੌਮ ਜਗਾਈ,
ਬਾਬਾ ਸਾਹਿਬ ਤੇਰੀ ਨੇਕ ਕਮਾਈ,
ਜਿੰਨੇ ਸੁੱਤੀ ਕੌਮ ਜਗਾਈ,
ਬੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਬੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਨੇਕ ਕਮਾਈ,
ਜਿੰਨੇ ਸੁੱਤੀ ਕੌਮ ਜਗਾਈ,
ਬਾਬਾ ਸਾਹਿਬ ਤੇਰੀ ਨੇਕ ਕਮਾਈ,
ਜਿੰਨੇ ਸੁੱਤੀ ਕੌਮ ਜਗਾਈ,
ਬੀਮਾ ਤੇਰੀ ਸੋਚ ਤੇ, ਬਾਬਾ ਸਾਹਿਬ ਦੀ ਸੋਚ ਤੇ, ਬਾਬਾ ਸਾਹਿਬ ਦੀ ਸੋਚ ਤੇ, ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ,
ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ,
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ, ਬਾਬਾ ਸਾਹਿਬ ਤੇਰੀ
ਇੱਕ ਮਿੰਟ ਯਾਰ।
ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅੰਬੇਡਕਰ ਸਾਹਿਬ ਤੇਰੀ ਨੇਕ ਕਮਾਈ
ਜਿੰਨੇ ਸੁੱਤੀ ਕੌਮ ਜਗਾਈ।
ਅੰਬੇਡਕਰ ਸਾਹਿਬ ਤੇਰੀ ਨੇਕ ਕਮਾਈ
ਜਿੰਨੇ ਸੁੱਤੀ ਕੌਮ ਜਗਾਈ।
ਅੰਬੇਡਕਰ ਸਾਹਿਬ ਤੇਰੀ ਨੇਕ ਕਮਾਈ
ਜਿੰਨੇ ਸੁੱਤੀ ਕੌਮ ਜਗਾਈ। ਜਿੰਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਨਿਕਲੋ ਬਾਹਰ ਮਕਾਨੋਂ ਸੇ,
ਜੰਗ ਲੜੋ ਬੇਈਮਾਨੋਂ ਸੇ।
ਨਿਕਲੋ ਬਾਹਰ ਮਕਾਨੋਂ ਸੇ, ਨਿਕਲੋ ਬਾਹਰ ਮਕਾਨੋਂ ਸੇ,
ਜੰਗ ਲੜੋ ਬੇਈਮਾਨੋਂ ਸੇ।
ਨਿਕਲੋ ਬਾਹਰ। ਅੰਬੇਡਕਰ
ਅੰਬੇਡਕਰ ਕਿੰਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆਪ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਪ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਬਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਨੇਕ ਕਮਾਈ
ਜਿੰਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਤੇਰੀ ਨੇਕ ਕਮਾਈ
ਜਿੰਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਤੇਰੀ ਨੇਕ ਕਮਾਈ।
ਮੁਰਦਾਬਾਦ।
ਆਪ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਬਾ ਸਾਹਿਬ ਤੇਰੀ ਨੇਕ ਕਮਾਈ।
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭਾਰਤ,
ਜੈ ਭੀਮ, ਜੈ ਭਾਰਤ,
ਜੈ ਭੀਮ, ਜੈ ਭਾਰਤ,
ਜੈ ਭੀਮ, ਜੈ ਭਾਰਤ।
ਨਾਰੇ ਲਾਓ ਭਾਈ, ਬਾਹਾਂ ਚੁੱਕੋ।
ਮੈਂ ਜਾਨ ਭਰਾ, ਮੈਨੂੰ ਵੀ ਪਿਆਰਾ ਕਰੋ, ਨਾਲ ਸ਼ਦਾਈ ਕਰ ਲਓ, ਫਿਰ ਮੈਂ ਤੁਹਾਡੇ ਨਾਲ ਸ਼ਦਾਈ ਬਣਾਂਗਾ।
ਕੰਮ ਕੀਤਾ, ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ।
ਕਹਿੰਦਾ ਵੀ ਉਹ ਨੌਜਵਾਨ ਸੀ, ਦੁਬਈ ਤੋਂ ਵਾਪਸ ਆਇਆ ਸੀ, ਕੀ ਲੱਗਦਾ ਕਿ ਮਨਸ਼ਾ ਹੋਊਗੀ ਦੀ ਇੱਥੇ ਆ ਕੇ ਕੰਮ ਕਰਦੇ?
ਇਹ ਬਿਲਕੁਲ ਜੀ, ਵੇਖੋ, ਦੁਬਈ ਤੋਂ ਜਿਹੜਾ ਤਿੰਨ ਮਹੀਨੇ ਤੋਂ ਅੰਮ੍ਰਿਤਸਰ ਦੀ ਧਰਤੀ ਤੇ ਰਹਿ ਰਿਹਾ, ਉਹਦੀ ਕੁਝ ਨਾ ਕੁਝ ਮਨਸ਼ਾ, ਕਿਸੇ ਨਾ ਕਿਸੇ ਨੇ ਉਹਨੂੰ ਤਿਆਰ ਕਰਕੇ ਭੇਜਿਆ ਵੀ ਤੁਸੀਂ ਪੰਜਾਬ 'ਚ ਜਾ ਕੇ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਮੂਰਤੀ ਤੇ ਹਥੌੜਿਆਂ ਨਾਲ ਅਟੈਕ ਕਰਨਾ, ਸੰਵਿਧਾਨ ਨੂੰ ਅੱਗ ਲਗਾਉਣੀ ਆ। ਇਹ ਬਿਲਕੁਲ ਪ੍ਰੀ ਪਲੈਨਿੰਗ ਇਹ ਸਾਰਾ ਕੰਮ ਹੋਇਆ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਸਰਕਾਰ ਇਸ ਦੋਸ਼ੀ ਨੂੰ ਫੜ ਕੇ ਪਰਦਾ ਫਾਸ਼ ਕਰੇ ਵੀ ਕਿੰਨਾ ਲੋਕਾਂ ਦਾ ਇਹਦੇ ਪਿੱਛੇ ਹੱਥ ਆ, ਉਸ ਨੂੰ ਜ਼ਾਹਰ ਕੀਤਾ ਜਾਵੇ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਕੰਮ ਕੀਤਾ, ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ।
ਕਹਿੰਦਾ ਵੀ ਉਹਨਾਂ ਨੌਜਵਾਨ ਸੀ, ਦੁਬਈ ਤੋਂ ਵਾਪਸ ਆਇਆ ਸੀ, ਕੀ ਲੱਗਦਾ ਕਿ ਮਨਸ਼ਾ ਹੋਊਗੀ ਦੀ ਇੱਥੇ ਆ ਕੇ ਕੰਮ ਕਰਦੇ?
ਇਹ ਬਿਲਕੁਲ ਜੀ, ਵੇਖੋ, ਦੁਬਈ ਤੋਂ ਜਿਹੜਾ ਤਿੰਨ ਮਹੀਨੇ ਤੋਂ ਅੰਮ੍ਰਿਤਸਰ ਦੀ ਧਰਤੀ ਤੇ ਰਹਿ ਰਿਹਾ, ਉਹਦੀ ਕੁਝ ਨਾ ਕੁਝ ਮਨਸ਼ਾ, ਕਿਸੇ ਨਾ ਕਿਸੇ ਨੇ ਉਹਨੂੰ ਤਿਆਰ ਕਰਕੇ ਭੇਜਿਆ ਵੀ ਤੁਸੀਂ ਪੰਜਾਬ 'ਚ ਜਾ ਕੇ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਮੂਰਤੀ ਤੇ ਹਥੌੜਿਆਂ ਨਾਲ ਅਟੈਕ ਕਰਨਾ, ਸੰਵਿਧਾਨ ਨੂੰ ਅੱਗ ਲਗਾਉਣੀ ਆ। ਇਹ ਬਿਲਕੁਲ ਪ੍ਰੀ ਪਲੈਨਿੰਗ ਇਹ ਸਾਰਾ ਕੰਮ ਹੋਇਆ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਸਰਕਾਰ ਇਸ ਦੋਸ਼ੀ ਨੂੰ ਫੜ ਕੇ ਪਰਦਾ ਫਾਸ਼ ਕਰੇ ਵੀ ਕਿੰਨਾ ਲੋਕਾਂ ਦਾ ਇਹਦੇ ਪਿੱਛੇ ਹੱਥ ਆ, ਉਸ ਨੂੰ ਜ਼ਾਹਰ ਕੀਤਾ ਜਾਵੇ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹਾਂਜੀ ਪ੍ਰਧਾਨ ਸਾਹਿਬ, ਆਪਣਾ ਨਾਮ ਦੱਸ ਕੇ ਤੇ ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਦਾ ਜੋ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਮੂਰਤੀ ਤੇ ਅਟੈਕ ਕੀਤਾ, ਅਸੀਂ ਬਸਪਾ ਅੰਬੇਡਕਰ ਪਾਰਟੀ ਵੱਲੋਂ ਉਸ ਦੀ ਨਿੰਦਿਆ ਕਰਦੇ ਹਾਂ। ਅੱਜ ਭੰਡਾਰੀ ਪੁਲ ਤੋਂ ਬਸਪਾ ਅੰਬੇਡਕਰ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਵੱਲੋਂ ਹਾਲਗੇਟ ਦੇ ਵਿੱਚੋਂ ਦੀ ਸ਼ਾਂਤਮਈ ਢੰਗ ਨਾਲ ਇੱਕ ਰੋਸ ਮਾਰਚ ਕੱਢਿਆ ਗਿਆ। ਸਾਡੇ ਅੰਦਰ ਇੱਕ ਰੋਸ ਆ ਵੀ ਸਾਡੇ ਰਹਿਬਰ ਦੇ ਨਾਲ ਇਹ ਅਟੈਕ ਹੋਇਆ, ਇਹ ਕਿਹੜੀਆਂ ਏਜੰਸੀਆਂ ਦੀ ਸਾਜ਼ਿਸ਼ ਆ, ਉਹ ਏਜੰਸੀਆਂ ਦਾ ਜ਼ਾਹਿਰ ਕੀਤਾ ਜਾਵੇ।
ਕਿਸ ਤਰ੍ਹਾਂ ਜਦੋਂ ਛੱਬੀ ਜਨਵਰੀ ਦਾ ਵੱਡਾ ਦਿਨ ਹੁੰਦਾ ਵਾ, ਪੂਰੇ ਦੇਸ਼ 'ਚ ਇੰਨੀ ਸਿਕਿਉਰਿਟੀ ਲਾਈ ਹੁੰਦੀ, ਇੰਨਾ ਪੁਲਿਸ ਫੋਰਸ ਹੁੰਦਾ, ਪਰ ਦਿਨ ਦਿਹਾੜੇ ਦਾ ਕੰਮ ਹੋ ਜਾਣਾ, ਕਿੰਨੇ ਨਹੀਂ ਨਿੰਦਾ ਸਮਝਦੇ ਹੋ?
ਇਹ ਬ- ਬਿਲਕੁਲ ਇੱਕ ਸਵਾਲੀਆ ਇਨਸਾਨ ਆ, ਨਿਸ਼ਾਨ ਆ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਛੱਬੀ ਜਨਵਰੀ ਦਾ ਦਿਨ ਸੀ, ਉਸ ਦਿਨ ਹੀ ਇਹ ਦਿਨ ਕਿਉਂ ਚੁਣਿਆ ਗਿਆ? ਇਹ ਤਾਂ ਪੰਜਾਬ ਪੁਲਿਸ ਦੀ, ਮਾਨ ਸਰਕਾਰ ਦੀ ਇੰਟੈਲੀਜੈਂਸੀ ਦੱਸੇ ਵੀ ਇਹ ਦਿਨ ਕਿਉਂ ਚੁਣਿਆ ਗਿਆ। ਜੇ ਤੁਹਾਨੂੰ ਪਤਾ ਹੀ ਤਾਂ ਤੁਸੀਂ ਪ੍ਰਸ਼ਾਸਨ ਨੂੰ ਕਿਉਂ ਨਹੀਂ ਦੱਸਿਆ? ਇਹਦਾ ਜਵਾਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇਣ।
ਪਰ ਹਮੇਸ਼ਾ ਕਹਿੰਦੇ ਨੇ ਪੰਜਾਬ ਦੇ ਮੁੱਖ ਮੰਤਰੀ ਵੀ ਲਾਅ ਐਂਡ ਆਰਡਰ ਸਥਿਤੀ ਰੱਖੀ ਗਈ ਹੈ, ਪੰਜਾਬ ਦਾ ਮਾਹੌਲ ਜਿਹੜਾ ਬੜਾ ਵਧੀਆ ਵਾ, ਤੁਸੀਂ ਕਿਸ ਤਰ੍ਹਾਂ ਦੇਖਦੇ ਜੀ ਇਹਨੂੰ?
ਪੰਜਾਬ ਦਾ ਤਿੰਨ ਸਾਲਾਂ ਤੋਂ ਮਾਹੌਲ ਭਲੀ ਭਾਂਤੀ ਤੁਸੀਂ ਜਾਣਦੇ ਜੋ। ਆਏ ਦਿਨ ਸ਼ਹਿਰਾਂ ਦੇ ਵਿੱਚ ਗੋਲੀਆਂ ਚੱਲਦੀਆਂ, ਆਏ ਦਿਨ ਨਸ਼ਾ ਤਸਕਰ ਵੱਡੀ ਪੱਧਰ ਤੇ ਨਸ਼ਾ ਵੇਚ ਰਹੇ ਆ, ਆਏ ਦਿਨ ਥਾਣਿਆਂ ਦੇ ਵਿੱਚ ਬੰਬ ਪਟਾਕੇ ਚੱਲ ਰਹੇ ਆ ਤੇ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਨਾਲ ਬਹੁਤ ਮੰਦ ਘਟੀ ਘਟਨਾ ਵਾਪਰੀ ਆ। ਇਹ ਪੰਜਾਬ ਸਰਕਾਰ ਬਿਲਕੁਲ ਨਿਕੰਮੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਫੇਲ ਹੋ ਚੁੱਕੇ ਆ। ਛੱਬੀ ਜਨਵਰੀ ਵਾਲੇ ਦਿਨ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਸਤਾਈ ਤਰੀਕ ਨੂੰ ਤੁਹਾਡੇ ਕੁਝ ਕੈਬਨਿਟ ਮਿਨਿਸਟਰ ਜਿਨ੍ਹਾਂ ਨੂੰ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਬਦੌਲਤ ਸੰਤਰੀਆਂ ਤੋਂ ਮੰਤਰੀ ਬਣਨ ਦਾ ਮੌਕਾ ਮਿਲਿਆ, ਪਰ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ ਤੇ ਉਹਨਾਂ ਦੀ ਪ੍ਰਕਿਰਿਆਵਾਂ ਤੇ ਜਰਾਬਾਂ ਪਾ ਕੇ ਆ ਕੇ ਮੱਥਾ ਟੇਕ ਕੇ ਗਏ, ਇੱਕ ਫਾਰਮੈਲਿਟੀ ਪੂਰੀ ਕਰਕੇ ਗਏ ਤੇ ਬਾਅਦ ਚ ਉਹਨਾਂ ਨੇ ਮੇਅਰ ਅਨਾਉਂਸ ਕਰ ਦਿੱਤਾ। ਇਹ ਤੇ ਲੋਕਤੰਤਰ ਦਾ ਘਾਣ ਕੀਤਾ। ਸੰਵਿਧਾਨ ਦੀ ਰੱਖਿਆ ਕਰਨ ਦੀ ਬਜਾਏ ਇਹਨਾਂ ਨਾਲ ਸੰਵਿਧਾਨ ਦਾ ਘਾਣ ਕੀਤਾ। ਜੇਕਰ ਪੰਜਾਬ ਸਰਕਾਰ ਜੇਕਰ ਆਪਣਾ ਮੇਅਰ ਚੁਣ ਗਈ ਆ, ਧੱਕੇ ਨਾਲ ਚੁਣ ਗਈ ਆ, ਤੇ ਇਹਦਾ ਜਿਹੜਾ ਬਹੁਮਤ ਆ, ਜੇ ਚਾਹੁੰਦੇ ਆ ਵੀ ਸਾਡੇ ਕੋਲ ਬਹੁਮਤ ਆ, ਤੇ ਆਪਣਾ ਬਹੁਮਤ ਪ੍ਰੈਸ ਰਾਹੀਂ ਆਪਣਾ ਦੱਸਿਆ ਜਾਵੇ ਵੀ ਸਾਡੇ ਕੋਲ ਬਹੁਮਤ ਆ। ਪਰ ਅਸੀਂ ਕਹਿੰਦੇ ਆ ਵੀ ਲੋਕਤੰਤਰ ਦਾ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ ਆ। ਅੰਬੇਡਕਰ ਸਾਹਿਬ ਦੀ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਨੂੰ ਸਤਾਈ ਤਰੀਕ ਬਦਲ ਕੇ ਅੱਗੇ ਦਾ ਦਿਨ ਰੱਖ ਦੇਣਾ ਚਾਹੀਦਾ ਸੀ। ਇਹ ਸਰਕਾਰ ਬਿਲਕੁਲ ਨਿਕੰਮੀ ਸਰਕਾਰ।